ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਵਰ੍ਹੇ ਨੂੰ ਸਮਰਪਿਤ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਜੋ ਨੈਤਿਕ ਸਿੱਖਿਆ ਦਾ ਪੇਪਰ ਲਿਆ ਜਾ ਰਿਹਾ, ਉਹ ਸਤਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਹੋ ਰਿਹਾ ਤੇ ਉਸ ਦਾ ਆਖਰੀ ਭਾਗ ਆਪਾਂ ਸੁਣਾਂਗੇ, ਜੋ ਲਿਖਿਆ ਹੈ ਡਾਕਟਰ ਅਵੀਨਿੰਦਰਪਾਲ ਸਿੰਘ ਜੀ ਨੇ, ਜੋ ਡਾਇਰੈਕਟਰ ਫਾਲੋ-ਅਪ ਅਤੇ ਪ੍ਰਭਾਵ ਮੂਲਾਂਕਣ ਵਿਭਾਗ ਵਿੱਚ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵਿੱਚ ਕੰਮ ਕਰਦੇ ਨੇ, ਤੇ ਉਹਨਾਂ ਦਾ ਲਿਖਿਆ ਲੇਖ ਆਓ ਪੜ੍ਹਦੇ ਹਾਂ। ਧਰਮ ਹੇਤ ਸਾਕਾ ਜਿਨ ਕੀਆ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰਰ ਨ ਦੀਆ। ਬਚਿੱਤਰ ਨਾਟਕ ਪਾਤਸ਼ਾਹੀ ਦਸਵੀਂ ਦੀ ਵਿੱਚੋਂ ਇਹ ਗੁਰੂ ਜੀ ਦੇ ਫਰਮਾਨ ਨੇ, ਦਸਵੀਂ ਪਾਤਸ਼ਾਹੀ ਜੀ ਦੇ। ਅਜੋਕੀ ਦੁਨੀਆ ਲਈ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਗੁਰੂ ਤੇਗ ਸਾਹਿਬ ਬਹਾਦਰ ਸਾਹਿਬ ਜੀ ਦੀ ਵਿਲੱਖਣ ਸ਼ਹਾਦਤ ਸੰਬੰਧੀ ਇਸ ਵਰਣਨ ਨੂੰ ਗਹੁ ਨਾਲ ਵਾਚਣਾ ਅਤੇ ਸਮਝਣਾ ਸਥਾਈ ਅਮਨ ਚੈਨ ਅਤੇ ਸਮੂਹਿਕ ਵਿਕਾਸ ਅਤੇ ਵਿਗਾਸ ਲਈ ਅਤਿ ਲਾਹੇਵੰਦ ਹੈ। ਧਰਮ ਨੂੰ ਵਿਦਵਾਨਾਂ ਨੇ ਇਸ ਪ੍ਰਕਾਰ ਵੀ ਪਰਿਭਾਸ਼ਿਤ ਕੀਤਾ ਹੈ। ਨੰਬਰ ਇੱਕ, ਉਹ ਪਵਿੱਤਰ ਨਿਯਮ, ਸਿਧਾਂਤ ਜੋ ਸ੍ਰਿਸ਼ਟੀ ਦਾ ਆਧਾਰ ਹੈ। ਨੰਬਰ ਦੋ, ਰਿਵਾਜ, ਰਸਮ, ਕੁਲ ਅਥਵਾ ਦੇਸ਼ ਦੀ ਰੀਤ। ਨੰਬਰ ਤਿੰਨ, ਦੀਨ ਮਜ਼ਹਬ। ਨੰਬਰ ਚਾਰ, ਫਰਜ਼। ਨੰਬਰ ਪੰਜ, ਪ੍ਰਕਿਰਤੀ ਸੁਭਾਅ। ਨੰਬਰ ਛੇ, ਤੱਤਾਂ ਦੇ ਸ਼ਬਦ, ਸਪਰਸ਼ ਆਦਿ ਗੁਣ। ਗੁਰਬਾਣੀ ਦਾ ਫਰਮਾਨ ਧਰਮ ਦੀ ਵਿਆਖਿਆ ਕਰਦਿਆਂ ਇਸ ਪ੍ਰਕਾਰ ਹੈ: ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਦੋ ਸੌ ਛਿਆਹਠ ਤੇ ਗੁਰੂ ਜੀ ਦੇ ਇਹ ਫਰਮਾਨ ਨੇ। ਗੁਰਬਾਣੀ ਵਿੱਚ ਵਰਤੇ ਇਸ ਸਰਬ ਸ਼ਬਦ ਦੇ ਤੋਂ ਵੱਖ-ਵੱਖ ਅਨੇਕ ਧਰਮ ਹੋਣ ਦੀ ਗੱਲ ਸਪਸ਼ਟ ਹੁੰਦੀ ਹੈ। ਆਪਾਂ ਇਹਨਾਂ ਸਰਬ ਧਰਮਾਂ ਨੂੰ ਤਿੰਨ ਵਰਗਾਂ ਵਿੱਚ ਵੰਡ ਕੇ ਉਪਰੋਕਤ ਜੋ ਪਰਿਭਾਸ਼ਾ ਪਹਿਲਾਂ ਕੀਤੀ ਹੈ, ਉਸ ਅਨੁਸਾਰ ਸਮਝਣ ਦਾ ਯਤਨ ਕਰਦੇ ਹਾਂ। ਨੰਬਰ ਇੱਕ, ਸਮਾਜਿਕ ਧਰਮ। ਪਿਤਾ, ਪੁੱਤਰ, ਪਤੀ, ਪਤਨੀ, ਮਾਂ, ਭੈਣ ਆਦਿ ਰਿਸ਼ਤੇ ਨਾਤੇ। ਨੰਬਰ ਦੋ, ਪੇਸ਼ਾਵਰ ਧਰਮ। ਵੈਦ, ਅਧਿਆਪਕ, ਵਿਦਿਆਰਥੀ, ਵਕੀਲ ਆਦਿ ਕਰਮ। ਨੰਬਰ ਤਿੰਨ, ਮਨੁੱਖਾ ਧਰਮ। ਮਨੁੱਖਤਾ, ਦਇਆ, ਪ੍ਰੇਮ, ਨਾਮ ਜਪਣਾ, ਸਦਾ ਪਰਮਾਤਮਾ ਦੀ ਹਜ਼ੂਰੀ ਵਿੱਚ ਰਹਿਣਾ ਅਤੇ ਸਭ ਕੁਝ ਵਿੱਚ ਪਰਮਾਤਮਾ ਦੀ ਹੋਂਦ ਮਹਿਸੂਸ ਕਰਨਾ, ਨਿਰਮਲ ਸਰਬੱਤ ਦੇ ਭਲੇ ਦੇ ਕੰਮ ਕਰਨੇ।
ਜੇਕਰ ਮਨੁੱਖ ਮਨੁੱਖਾ ਧਰਮ ਨਿਭਾਉਣਾ ਭੁੱਲ ਜਾਵੇ ਤਾਂ ਉਸ ਦੇ ਬਾਕੀ ਸਾਰੇ ਧਰਮ ਵੀ ਅਧੂਰੇ ਰਹਿ ਜਾਂਦੇ ਹਨ। ਕੋਈ ਵੀ ਧਰਮ ਜਾਂ ਕਰਤੱਵ ਤਦ ਤੱਕ ਸਾਰਥਕ ਨਹੀਂ ਕਿਹਾ ਜਾ ਸਕਦਾ ਜਦ ਤੱਕ ਉਹ ਮਨੁੱਖਤਾ ਦੀ ਭਾਵਨਾ ਨਾਲ ਨਾ ਜੁੜਿਆ ਹੋਵੇ। ਇੱਕ ਵੈਦ ਦਾ ਧਰਮ ਮਰੀਜ਼ ਦੀ ਸੇਵਾ ਕਰਨਾ ਹੈ, ਪਰ ਜੇਕਰ ਉਸ ਵਿੱਚ ਮਨੁੱਖਤਾ ਨਹੀਂ ਤਾਂ ਉਸ ਦੀ ਸੇਵਾ ਅਧੂਰੀ ਹੈ। ਇਸੇ ਤਰ੍ਹਾਂ ਇੱਕ ਅਧਿਆਪਕ ਦਾ ਧਰਮ ਵਿਦਿਆਰਥੀ ਨੂੰ ਸਿੱਖਿਆ ਦੇਣਾ ਹੈ, ਪਰ ਜੇਕਰ ਉਹ ਨਿਆਂ ਅਤੇ ਪਿਆਰ ਨਾਲ ਨਹੀਂ ਸਿਖਾਉਂਦਾ ਤਾਂ ਉਸ ਦਾ ਧਰਮ ਪੂਰਾ ਨਹੀਂ ਹੁੰਦਾ। ਮਾਤਾ-ਪਿਤਾ ਬੱਚਿਆਂ ਦੀ ਸਿੱਖਿਆ ਲਈ ਹਰ ਹੀਲੇ ਲੋੜੀਂਦੀ ਸੁਵਿਧਾ ਪ੍ਰਦਾਨ ਕਰਦੇ ਹਨ, ਪਰ ਉਹਨਾਂ ਦੀਆਂ ਭਾਵਨਾਵਾਂ ਦਾ ਕਦਰਦਾਨ, ਸੰਵੇਦਨਸ਼ੀਲ, ਇਮਾਨਦਾਰ ਬੱਚੇ ਹੀ ਇੱਕ ਚੰਗਾ ਵਿਦਿਆਰਥੀ ਅਤੇ ਸਪੁੱਤਰ ਬਣ ਕੇ ਪੂਰੀ ਲਗਨ ਨਾਲ ਆਪਾ ਸਮਾਰਨ ਹਿੱਤ ਸਿੱਖਿਆ ਗ੍ਰਹਿਣ ਕਰ ਸਕਦਾ ਹੈ। ਸਮਾਜ ਵਿੱਚ ਇੱਕ ਪਿਤਾ ਦਾ ਆਪਣੇ ਬੱਚਿਆਂ ਨੂੰ ਸੁਰੱਖਿਆ ਅਤੇ ਸੁਵਿਧਾ ਪ੍ਰਦਾਨ ਕਰਨਾ ਧਰਮ ਹੈ। ਇਸ ਮੰਤਵ ਲਈ ਹਰ ਪਲ ਮਨੁੱਖਾ ਧਰਮ ਦਾ ਸਹਾਰਾ ਜ਼ਰੂਰੀ ਹੈ, ਜਿਸ ਰਾਹੀਂ ਪ੍ਰੇਮ, ਦਇਆ ਅਤੇ ਤਿਆਗ ਦੀ ਭਾਵਨਾ ਪੈਦਾ ਹੁੰਦੀ ਹੈ। ਇੱਕ ਮਾਂ ਕੇਵਲ ਇੱਕ ਜਨਮ ਦੇਣ ਵਾਲੀ ਅਤੇ ਫਿਰ ਇੱਕ ਨਰਸ ਦਾਈ ਹੀ ਨਹੀਂ ਹੁੰਦੀ, ਉਸ ਦਾ ਅਥਾਹ ਪ੍ਰੇਮ, ਅਸੀਮ ਤਿਆਗ ਅਤੇ ਅਸੀਸ ਉਸ ਮਾਤਾ ਵਿੱਚ ਮਨੁੱਖਾ ਧਰਮ ਦੀ ਦੇਣ ਹੈ। ਮਨੁੱਖਾ ਧਰਮ ਸਭ ਤੋਂ ਸ੍ਰੇਸ਼ਟ ਹੈ। ਇਸ ਧਰਮ ਹੇਤ ਦੀ ਰੱਖਿਆ ਸਲਾਮਤੀ ਲਈ ਮਨੁੱਖਾਂ ਨੂੰ ਹਰ ਸੰਭਵ ਯਤਨ ਕਰਨੇ ਚਾਹੀਦੇ ਹਨ। ਇੱਥੇ ਇਹ ਗੱਲ ਵੀ ਸਪਸ਼ਟ ਹੋ ਜਾਂਦੀ ਹੈ ਕਿ ਧਰਮ ਕੇਵਲ ਇੱਕ ਪਹਿਰਾਵਾ ਜਾਂ ਭਾਸ਼ਾ ਜਾਂ ਪੂਜਾ ਵਿਧੀ ਹੀ ਨਹੀਂ। ਜੇ ਅਸੀਂ ਧਰਮ ਨੂੰ ਸਹੀ ਪਰਿਪੇਖ ਵਿੱਚ ਸਮਝ ਲਈਏ ਤਾਂ ਮਨੁੱਖ ਵਿੱਚ ਮਨੁੱਖਤਾ ਦੇ ਨਾਲ-ਨਾਲ ਪੇਸ਼ੇ ਵਿੱਚ ਨਿਪੁੰਨਤਾ ਅਤੇ ਸਮਾਜ ਵਿੱਚ ਸਮਰੱਥਾ ਯਕੀਨੀ ਤੌਰ ਤੇ ਆ ਸਕਦੀ ਹੈ। ਸਾਕਾ ਇਹ ਫਾਰਸੀ ਮੂਲ ਦਾ ਸ਼ਬਦ ਹੈ। ਇਸ ਦਾ ਅਰਥ ਹੈ ਕੋਈ ਐਸਾ ਕਰਮ ਜੋ ਇਤਿਹਾਸ ਵਿੱਚ ਪ੍ਰਸਿੱਧ ਰਹਿਣ ਲਾਇਕ ਹੋਵੇ। ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਕਿਸੇ ਵਰਗ ਵਿਸ਼ੇਸ਼, ਖਿੱਤੇ ਜਾਂ ਵਿਚਾਰਧਾਰਾ ਲਈ ਨਹੀਂ। ਜੇਕਰ ਅਜਿਹਾ ਸਮਝ ਕੇ ਕਿਸੇ ਨਾਲ ਜੋੜਦੇ ਹਾਂ ਤਾਂ ਇਹ ਸਾਡੀ ਭੁੱਲ ਅਤੇ ਅਣਜਾਣਤਾ ਦੀ ਲਖਾਇਕ ਹੈ। ਇਹ ਸ਼ਹੀਦੀ ਤਾਂ ਅਧਰਮੀ ਬਿਰਤੀਆਂ ਦਾ ਨਾਸ਼ ਕਰਕੇ ਧਰਮ ਦੀ ਰਾਖੀ ਕਰਨ ਲਈ ਸੀ। ਇਹ ਇੱਕ ਐਸਾ ਵਰਤਾਰਾ ਸੀ ਜਿਸ ਰਾਹੀਂ ਉਹਨਾਂ ਨੇ ਮਨੁੱਖਤਾ ਦੇ ਸਰਬ ਸਾਂਝੇ ਪਰਿਵਾਰ ਦੀ ਰਾਖੀ ਆਪਣਾ ਆਪਾ ਗਵਾ ਕੇ ਕੀਤੀ। ਸਮਾਜ ਵਿਚਲੀ ਵਿਭਿੰਨਤਾ ਦਾ ਸਤਿਕਾਰ ਕਰਦਿਆਂ ਮਨੁੱਖੀ ਹੱਕਾਂ ਦੇ ਪੱਖ ਵਿੱਚ ਆਵਾਜ਼ ਬੁਲੰਦ ਕੀਤੀ। ਇਸ ਘਟਨਾ ਨੇ ਮਨੁੱਖੀ ਚੇਤਨਤਾ ਉੱਤੇ ਚਿਰਸਥਾਈ ਛਾਪ ਛੱਡੀ ਅਤੇ ਇਤਿਹਾਸ ਨੂੰ ਇੱਕ ਨਵੀਂ ਦਿਸ਼ਾ ਪ੍ਰਦਾਨ ਕੀਤੀ। ਗੁਰੂ ਤੇਗ ਬਹਾਦਰ ਜੀ ਨੇ ਮੁਗਲ ਬਾਦਸ਼ਾਹ ਔਰੰਗਜ਼ੇਬ ਦੇ ਜ਼ੁਲਮਾਂ ਅਤੇ ਅਣਮਨੁੱਖੀ ਵਰਤਾਰੇ ਨੂੰ ਠੱਲ੍ਹ ਪਾਉਣ ਅਤੇ ਰਹਿੰਦੀ ਦੁਨੀਆ ਤੱਕ ਲੋਕਾਈ ਲਈ ਅਨਿਆਂ ਅਤੇ ਜ਼ੁਲਮ ਦੇ ਵਿਰੁੱਧ ਡਟਣ ਦੀ ਮਿਸਾਲ ਕਾਇਮ ਕਰਨ ਲਈ ਕਸ਼ਮੀਰੀ ਪੰਡਤਾਂ ਦੀ ਬਾਂਹ ਪਕੜੀ।
ਬਾਦਸ਼ਾਹ ਦੇ ਹੁਕਮਾਂ ਨਾਲ ਉਹਨਾਂ ਦਾ ਸੀਸ ਤਾਂ ਕਲਮ ਕਰ ਦਿੱਤਾ ਗਿਆ, ਪਰ ਸਿਰਰ ਸਿਧਾਂਤ ਦੀ ਹਿਫਾਜ਼ਤ ਹੋਈ, ਮਨੁੱਖਤਾ ਪ੍ਰਫੁੱਲਤ ਹੋਈ, ਜ਼ੁਲਮ ਦੇ ਵਿਰੁੱਧ ਦਲੇਰੀ ਅਤੇ ਦ੍ਰਿੜਤਾ ਨਾਲ ਖੜਨ ਲਈ ਲੋਕਾਈ ਨੂੰ ਸਦੀਵੀ ਲੌ ਮਿਲੀ ਤੇ ਮਨੁੱਖਤਾ ਨੇ ਇਹ ਸਬਕ ਲੈ ਕੇ ਸੱਚ, ਹੱਕ ਤੇ ਨਿਆਂ ਦੀ ਅਜਿਹੀ ਹਨੇਰੀ ਲਿਆਂਦੀ ਕਿ ਜ਼ੁਲਮੀ ਮੁਗਲ ਹਕੂਮਤ ਦੀਆਂ ਜੜ੍ਹਾਂ ਪੁੱਟ ਸੁੱਟੀਆਂ। ਇਹ ਡਾਕਟਰ ਅਵੀਨਿੰਦਰਪਾਲ ਸਿੰਘ ਜੀ ਦਾ ਲਿਖਿਆ ਲੇਖ ਹੈ। ਭਾਈ ਕਿਰਪਾ ਰਾਮ ਜੀ ਦੇ ਜੀਵਨ ਬਾਰੇ ਡਾਕਟਰ ਅਵੀਨਿੰਦਰਪਾਲ ਸਿੰਘ ਜੀ ਲਿਖਦੇ ਨੇ ਕਿ ਇਹ ਸ਼ਹੀਦ ਭਾਈ ਕਿਰਪਾ ਸਿੰਘ ਜੀ ਸਨ। ਗੁਰੂ ਨਾਨਕ ਦੇ ਦਰ ਦੀ ਖੂਬੀ ਹੈ ਕਿ ਇਸ ਨੇ ਕਿਸੇ ਵੀ ਵਿਅਕਤੀ ਨੂੰ ਦੂਜਾ ਨਹੀਂ ਸਮਝਿਆ, ਅਪਣੱਤ ਤੇ ਆਪਣਾ ਬਣਾ ਕੇ ਸਮਝ ਅਤੇ ਸਤਿਕਾਰ ਦਿੱਤਾ। ਸੰਸਾਰਕ, ਜਾਤੀ ਪਾਤੀ, ਧਾਰਮਿਕ, ਸਮਾਜਿਕ, ਆਰਥਿਕ, ਸੱਭਿਆਚਾਰਕ, ਭੂਗੋਲਿਕ, ਭਾਸ਼ਾਈ, ਗਰੀਬੀ ਅਮੀਰੀ, ਵੱਡਾ ਛੋਟਾ ਆਦਿ ਕੋਈ ਵੀ ਭੇਦਭਾਵ ਸਿੱਖ ਪਿਆਰ ਅਤੇ ਦੁਲਾਰ ਤੋਂ ਰੱਬੀ ਅੰਸ਼ ਨੂੰ ਲਾਂਭੇ ਨਹੀਂ ਕਰ ਸਕਿਆ। ਇਹੀ ਧਾਰਮਿਕ ਤੇ ਇਨਸਾਨੀ ਅਮੀਰੀ ਦੀ ਵਡੇਰੀ ਨਿਸ਼ਾਨੀ ਹੈ। ਇਹ ਨਿਮਾਣਿਆਂ ਦਾ ਮਾਣ ਤੇ ਨਿਤਾਣਿਆਂ ਦਾ ਤਾਣ ਦਰ ਹੈ। ਇੱਥੇ ਆਇਆ ਫਰਿਆਦੀ ਕਦੇ ਖਾਲੀ ਨਹੀਂ ਮੁੜਦਾ। ਔਰੰਗਜ਼ੇਬ ਵੱਲੋਂ ਹਿੰਦੁਸਤਾਨ ਵਿੱਚ ਦਾਰੁਲ ਇਸਲਾਮ ਦਾ ਐਲਾਨ ਕੀਤਾ ਗਿਆ। ਇਸ ਤਹਿਤ ਕਿਸੇ ਨੂੰ ਵੀ ਆਪਣਾ ਧਰਮ ਮੰਨਣ ਦੀ ਆਜ਼ਾਦੀ ਨਹੀਂ ਸੀ। ਇਸ ਨੂੰ ਲਾਗੂ ਕਰਨ ਲਈ ਸਭ ਤੋਂ ਪਹਿਲਾਂ ਕਸ਼ਮੀਰ ਦੀ ਚੋਣ ਕੀਤੀ ਗਈ। ਇਸ ਨੀਤੀ ਨੂੰ ਕਸ਼ਮੀਰ ਵਿੱਚ ਲਾਗੂ ਕਰਾਉਣ ਲਈ ਇੱਕ ਕੱਟੜ, ਜਨੂੰਨੀ ਤੇ ਅੱਤਿਆਚਾਰੀ ਇਫਤਿਖਾਰ ਖਾਨ ਨੂੰ ਕਸ਼ਮੀਰ ਦਾ ਗਵਰਨਰ ਲਾਇਆ ਗਿਆ। ਸੰਨ ਸੋਲਾਂ ਸੌ ਇਕਹੱਤਰ ਤੋਂ ਸੋਲਾਂ ਸੌ ਛਿਹੱਤਰ ਈਸਵੀ ਤੱਕ ਤੱਕ ਇਹ ਕਸ਼ਮੀਰ ਦਾ ਗਵਰਨਰ ਰਿਹਾ ਤੇ ਇਸ ਸਮੇਂ ਦੌਰਾਨ ਉਸਨੇ ਹਿੰਦੂਆਂ ਉੱਤੇ ਬੇਤਹਾਸ਼ਾ ਜ਼ੁਲਮ ਕੀਤੇ। ਇਸ ਨੀਤੀ ਨੂੰ ਨਾ ਮੰਨਣ ਵਾਲਿਆਂ ਦੀ ਕਤਲੋ-ਗਾਰਤ ਕੀਤੀ ਗਈ, ਧੀਆਂ ਭੈਣਾਂ ਦੀ ਬੇਪਤੀ ਕੀਤੀ ਗਈ, ਅਣਗਿਣਤ ਮੰਦਰ ਤੋੜੇ ਗਏ, ਕਈ ਤਰ੍ਹਾਂ ਦੀਆਂ ਪਾਬੰਦੀਆਂ ਲਗਾਈਆਂ ਗਈਆਂ, ਕੇਵਲ ਮੁਸਲਮਾਨਾਂ ਨੂੰ ਛੱਡ ਕੇ ਸਭਨਾਂ ਉੱਤੇ ਟੈਕਸ ਲਗਾਏ ਗਏ। ਇਹਨਾਂ ਜ਼ੁਲਮਾਂ ਤੋਂ ਘਬਰਾ ਕੇ ਕਸ਼ਮੀਰੀ ਪੰਡਤ ਆਪਣੇ ਧਾਰਮਿਕ ਨੁਮਾਇੰਦਿਆਂ ਕੋਲ ਗਏ, ਪਰ ਕੋਈ ਵੀ ਹਕੂਮਤ ਸਾਹਮਣੇ ਖੜਨ ਲਈ ਤਿਆਰ ਨਾ ਹੋਇਆ। ਫਿਰ ਉਹ ਪੰਡਿਤ ਕਿਰਪਾ ਰਾਮ ਜੀ ਕੋਲ ਗਏ। ਪੰਡਿਤ ਕਿਰਪਾ ਰਾਮ ਜੀ ਨੇ ਕਿਹਾ ਕਿ ਜੇਕਰ ਤੁਹਾਨੂੰ ਕੋਈ ਬਚਾ ਸਕਦਾ ਹੈ, ਤੁਹਾਡੀ ਬਾਂਹ ਫੜ ਸਕਦਾ ਹੈ, ਤਾਂ ਉਹ ਕੇਵਲ ਗੁਰੂ ਨਾਨਕ ਦਾ ਘਰ ਹੀ ਹੈ। ਗੁਰੂ ਤੇਗ ਬਹਾਦਰ ਜੀ ਦਾ ਨਾਮ ਪੰਡਿਤ ਕਿਰਪਾ ਰਾਮ ਜੀ ਨੇ ਹੀ ਲਿਆ। ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਇਹ ਕਿਰਪਾ ਰਾਮ ਜੀ ਕੌਣ ਸਨ, ਜਿਨ੍ਹਾਂ ਦੀ ਅਗਵਾਈ ਵਿੱਚ ਅਨੰਦਪੁਰ ਸਾਹਿਬ ਵਿਖੇ ਗੁਰੂ ਤੇਗ ਬਹਾਦਰ ਜੀ ਅੱਗੇ ਫਰਿਆਦ ਕਰਨ ਦਾ ਫੈਸਲਾ ਕੀਤਾ ਗਿਆ। ਕਿਰਪਾ ਰਾਮ ਜੀ ਦੇ ਪਿਤਾ ਦਾ ਨਾਮ ਆਰੂਮਲ ਅੜੂ ਰਾਮ ਸੀ।
ਆਰੂ ਮੱਲ ਜੀ ਦੇ ਪਿਤਾ ਨਰਾਇਣ ਦਾਸ ਜੀ ਅਤੇ ਨਰਾਇਣ ਦਾਸ ਜੀ ਦੇ ਪਿਤਾ ਬ੍ਰਹਮ ਦਾਸ ਜੀ ਸਨ। ਇਹ ਸਾਰੇ ਹੀ ਵੱਖ-ਵੱਖ ਗੁਰੂ ਸਾਹਿਬਾਨ ਦੇ ਸਮੇਂ ਗੁਰੂ ਘਰ ਦੀ ਸੇਵਾ ਵਿੱਚ ਹਾਜ਼ਰ ਰਹੇ। ਇਹ ਉਹੀ ਬ੍ਰਹਮ ਦਾਸ ਜੀ ਦਾਸ ਸੀ ਜਿਹੜਾ ਧਰਮ ਗ੍ਰੰਥਾਂ ਤੇ ਸ਼ਾਸਤਰਾਂ ਦੇ ਗੱਡੇ ਭਰ ਕੇ ਨਾਲ ਰੱਖਦਾ ਸੀ ਤੇ ਆਪਣੇ ਝੂਠੇ ਗਿਆਨ ਦੇ ਹੰਕਾਰ ਵਸ ਪੀਰਾਂ ਫਕੀਰਾਂ ਨੂੰ ਨੀਵਾਂ ਦਿਖਾਉਂਦਾ ਸੀ। ਇਸ ਨੇ ਮਟਨ ਵਿਖੇ ਗੁਰੂ ਨਾਨਕ ਸਾਹਿਬ ਨੂੰ ਵੀ ਉਹਨਾਂ ਦੀ ਕਸ਼ਮੀਰ ਫੇਰੀ ਮੌਕੇ ਸ਼ਾਸਤਰ ਸ਼ਾਸਤਰ ਸ਼ਾਸਤਰਾਰਥ ਕਰਨ ਦੀ ਚੁਣੌਤੀ ਦਿੱਤੀ ਸੀ। ਚਰਚਾ ਉਪਰੰਤ ਜਦੋਂ ਹੰਕਾਰ ਚਕਨਾਚੂਰ ਹੋਇਆ ਤੇ ਬ੍ਰਹਮ ਗਿਆਨ ਦਾ ਪ੍ਰਕਾਸ਼ ਹੋਇਆ ਤਾਂ ਗੁਰੂ ਜੀ ਤੋਂ ਮਾਫੀ ਮੰਗੀ ਤੇ ਉਸ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ। ਪੰਡਿਤ ਕਿਰਪਾ ਰਾਮ ਜੀ ਦੀ ਅਗਵਾਈ ਵਿੱਚ ਕਸ਼ਮੀਰੀ ਪੰਡਤਾਂ ਦਾ ਵਫਦ ਅਨੰਦਪੁਰ ਸਾਹਿਬ ਪੁੱਜਾ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਨਮੁਖ ਫਰਿਆਦ ਕੀਤੀ। ਗੁਰੂ ਜੀ ਨੇ ਉਹਨਾਂ ਦੀ ਬਾਂਹ ਫੜੀ। ਬਾਕੀ ਪੰਡਤ ਵਾਪਸ ਚਲੇ ਗਏ, ਪਰ ਕਿਰਪਾ ਰਾਮ ਜੀ ਅਨੰਦਪੁਰ ਸਾਹਿਬ ਹੀ ਟਿਕ ਗਏ। ਪੰਡਿਤ ਕਿਰਪਾ ਰਾਮ ਜੀ ਅਰਬੀ, ਫਾਰਸੀ ਤੇ ਸੰਸਕ੍ਰਿਤ ਦੇ ਵੱਡੇ ਵਿਦਵਾਨ ਸਨ। ਜਦੋਂ ਗੁਰੂ ਤੇਗ ਬਹਾਦਰ ਜੀ ਨੇ ਦਿੱਲੀ ਵੱਲ ਚਾਲੇ ਪਾਏ ਤਾਂ ਕਿਰਪਾ ਰਾਮ ਜੀ ਵੀ ਨਾਲ ਚੱਲ ਪਏ, ਪਰ ਗੁਰੂ ਜੀ ਨੇ ਉਹਨਾਂ ਨੂੰ ਅਨੰਦਪੁਰ ਸਾਹਿਬ ਰੁਕਣ ਦਾ ਹੁਕਮ ਕੀਤਾ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਅਰਬੀ ਤੇ ਫਾਰਸੀ ਦੀ ਸਿੱਖਿਆ ਦੇਣ ਦੀ ਵੱਡੀ ਜ਼ਿੰਮੇਵਾਰੀ ਸੌਂਪੀ। ਗੁਰੂ ਗੋਬਿੰਦ ਸਿੰਘ ਜੀ ਵੱਲੋਂ ਔਰੰਗਜ਼ੇਬ ਨੂੰ ਫਾਰਸੀ ਵਿੱਚ ਲਿਖਿਆ ਜ਼ਫਰਨਾਮਾ ਆਪਣੀ ਮਿਸਾਲ ਆਪ ਹੈ। ਗੁਰੂ ਜੀ ਵੱਲੋਂ ਬਾਦਸ਼ਾਹ ਨੂੰ ਲਿਖਿਆ ਖੁੱਲ੍ਹਾ ਤੇ ਖੁੱਲ੍ਹਾ ਖਤ ਅੱਜ ਵੀ ਮਨੁੱਖਤਾ ਨੂੰ ਓੜਕ ਸੱਚ ਰਹੀ ਦਾ ਸੰਦੇਸ਼ ਦੇ ਰਿਹਾ ਹੈ। ਨਿਰਾਸ਼ ਹਿਰਦਿਆਂ ਵਿੱਚ ਹਿੰਮਤ, ਜ਼ੁਰਤ, ਜ਼ੁਲਮ ਅੱਗੇ ਡਟ ਜਾਣ ਦੀ ਸ਼ਕਤੀ ਪ੍ਰਦਾਨ ਕਰ ਰਿਹਾ ਹੈ। ਸੋਲਾਂ ਸੌ ਨੜਿਨਵੇਂ ਵਿੱਚ ਖਾਲਸਾ ਸਾਜਣ ਮੌਕੇ ਭਾਈ ਕਿਰਪਾ ਰਾਮ ਜੀ ਨੇ ਅੰਮ੍ਰਿਤ ਦੀ ਦਾਤ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੋਂ ਪ੍ਰਾਪਤ ਕੀਤੀ ਤੇ ਕਿਰਪਾ ਸਿੰਘ ਬਣੇ। ਸੰਨ ਸਤਾਰਾਂ ਸੌ ਚਾਰ ਵਿੱਚ ਚਮਕੌਰ ਦੀ ਜੰਗ ਵਿੱਚ ਜੂਝਦਿਆਂ ਭਾਈ ਕਿਰਪਾ ਸਿੰਘ ਜੀ ਨੇ ਸ਼ਹਾਦਤ ਦਾ ਜਾਮ ਪੀਤਾ। ਇਹ ਲੇਖ ਵੀ ਡਾਕਟਰ ਅਵੀਨਿੰਦਰਪਾਲ ਸਿੰਘ ਜੀ ਦਾ ਲਿਖਿਆ ਹੋਇਆ।